faridkot 'ਚ ਖੁੱਲ੍ਹਾ ਸਸਤਾ ਤੇ ਬ੍ਰਾਂਡਡ ਐਨਕਾਂ ਦਾ ਸ਼ੋਰੂਮ। ਪੰਜਾਬ ਦੇ ਅੱਖਾਂ ਦੇ ਮਾਹਿਰ ਡਾਕਟਰ ਸੰਜੀਵ ਗੋਇਲ ਨੇ ਕੀਤਾ ਉਦਘਾਟਨ। ਫਰੀਦਕੋਟ ਵਾਸੀਆਂ ਨੂੰ ਹੁਣ ਧੁੱਪ ਤੇ ਨਜ਼ਰ ਦੀਆਂ ਐਨਕਾਂ ਲਗਵਾਉਣ ਲਈ ਪੰਜਾਬ ਦੇ ਵੱਡੇ ਸ਼ਹਿਰਾਂ 'ਚ ਜਾਣ ਦੀ ਲੋੜ ਹੋਈ ਖਤਮ, ਕਿਉਂਕਿ ਜੁਬਲੀ ਸਿਨੇਮਾ ਚੌਂਕ 'ਚ ਮਾਲਵੇ ਦਾ ਸਭ ਤੋਂ ਵੱਡਾ ਸਸਤਾ ਤੇ ਬ੍ਰਾਂਡਡ ਐਨਕਾਂ ਦਾ ਸ਼ੋਰੂਮ ਗੁਰੂ ਆਪਟੀਕਲ faridkot 'ਚ ਖੁੱਲ੍ਹ ਗਿਆ ਹੈ। ਅੱਜ ਪੰਜਾਬ ਦੇ ਅੱਖਾਂ ਦੇ ਮਾਹਿਰ ਡਾਕਟਰ ਸੰਜੀਵ ਗੋਇਲ ਨੇ ਗੁਰੂ ਆਪਟੀਕਲ ਸ਼ੋਰੂਮ ਦਾ ਜਿੱਥੇ ਉਦਘਾਟਨ ਕੀਤਾ, ਉੱਥੇ ਹੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਫਰੀਦਕੋਟ ਵਾਸੀਆਂ ਨੂੰ ਬ੍ਰਾਂਡਡ ਐਨਕਾਂ ਲੈਣ ਲਈ ਵੱਡੇ ਸ਼ਹਿਰ ਜਿਵੇਂ ਲੁਧਿਆਣਾ, ਬਠਿੰਡਾ ਜਾਂ ਅੰਮ੍ਰਿਤਸਰ, ਚੰਡੀਗੜ੍ਹ ਜਾਣਾ ਪੈਂਦਾ ਸੀ, ਪਰ ਹੁਣ faridkot 'ਚ ਗੁਰੂ ਆਪਟੀਕਲ ਸ਼ੋਰੂਮ ਖੁੱਲ੍ਹਣ ਨਾਲ ਇੱਥੋਂ ਦੇ ਵਾਸੀਆਂ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ। ਸ਼ੋਰੂਮ ਦੇ ਮਾਲਕ ਤਰੁਣ ਸ਼ਰਮਾ ਨੇ ਦੱਸਿਆ ਕਿ ਉਹਨਾਂ ਕੋਲ ਧੁੱਪ ਤੇ ਨਜ਼ਰ ਦੀਆਂ ਐਨਕਾਂ ਤੋਂ ਇਲਾਵਾ ਬ੍ਰਾਂਡਡ ਐਨਕਾਂ ਸਸਤੇ ਤੇ ਵਧੀਆ ਰੇਟਾਂ ਤੇ ਮਿਲਣਗੀਆਂ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਸਿੰਘ ਨੰਦਾ, ਅਸ਼ੋਕ ਸੱਚਰ, ਗਗਨ ਸੇਠੀ, ਦੁਰਗੇਸ਼ ਸ਼ਰਮਾ, ਗੁਰਤੇਜ ਸਿੰਘ ਤੇਜਾ ਭਲਵਾਨ, ਵਿਕਾਸ ਕੁਮਾਰ ਵਿੱਕੀ ਐਮਸੀ, ਨਵਨੀਤ ਜੈਨ, ਰਜਿੰਦਰ ਦਾਸ ਰਿੰਕੂ ਸਮਾਧਾਂ ਵਾਲਾ, ਨਵਦੀਪ ਸਿੰਘ ਬੱਬੂ ਬਰਾੜ ਸਮੇਤ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ F News Punjab ਨਾਲ ਗੱਲਬਾਤ ਕਰਦਿਆਂ ਅੱਖਾਂ ਦੇ ਮਾਹਿਰ ਡਾਕਟਰ ਸੰਜੀਵ ਗੋਇਲ ਅਤੇ ਗੁਰੂ ਆਪਟੀਕਲ ਸ਼ੋਰੂਮ ਦੇ ਮਾਲਕ ਤਰੁਣ ਸ਼ਰਮਾ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਬੜੀ ਮਾਣ ਵਾਲੀ ਗੱਲ ਹੈ ਜੋ ਸਾਡੇ ਛੋਟੇ ਜਿਹੇ ਸ਼ਹਿਰ ਵਿੱਚ ਇੰਨੇ ਉੱਚ ਕੋਟੀ ਦੀ ਐਨਕਾਂ ਦੀ ਦੁਕਾਨ ਗੁਰੂ ਆਪਟੀਕਲਜ਼ ਦਾ ਅੱਜ ਉਦਘਾਟਨ ਹੋਇਆ। ਇੱਥੇ ਜਿਹੜੀ ਇਹ ਜੁਬਲੀ ਸਿਨੇਮੇ ਦੇ ਸਾਹਮਣੇ ਆਪਣੀ ਖੁੱਲ੍ਹਿਆ ਹੈਗਾ ਅਤੇ ਮੈਨੂੰ ਆ ਕੇ ਬੜੀ ਖੁਸ਼ੀ ਹੋਈ ਹੈ, ਕਿਉਂਕਿ ਮੈਂ ਇੱਕ ਆਈ ਸਰਜਨ, ਆਈ ਸਪੈਸ਼ਲਿਸਟ ਹਾਂ। ਮੈਂ ਸਮਝ ਸਕਦਾ ਕਿ ਜਿਹੜਾ ਲੈਵਲ ਇਹਨਾਂ ਨੇ ਇੱਥੇ ਆਪਣਾ ਐਨਕਾਂ ਦਾ, ਐਨਕਾਂ ਦੇ ਫਰੇਮਾਂ ਦਾ, ਗੋਗਲਸ, ਬ੍ਰਾਂਡਡ ਗੋਗਲਸ ਦਾ ਜਿਹੜਾ ਇਹਨਾਂ ਨੇ ਭੰਡਾਰ ਇੱਥੇ ਜਮ੍ਹਾਂ ਕੀਤਾ ਹੈਗਾ, ਉਹਦੇ ਨਾਲ ਹੁਣ ਸਾਡੇ ਸ਼ਹਿਰ ਦੇ ਲੋਕਾਂ ਨੂੰ ਦੂਰ ਦੁਰਾਡੇ ਜਿਵੇਂ ਬਠਿੰਡੇ ਜਾਂ ਲੁਧਿਆਣਿਓਂ ਬ੍ਰਾਂਡਡ ਗੋਗਲਸ ਲੈਣ ਜਾਂਦੇ ਸੀ, ਬ੍ਰਾਂਡਡ ਫਰੇਮ ਲੈਣ ਜਾਂਦੇ ਸੀ, ਬ੍ਰਾਂਡਡ ਐਨਕਾਂ ਲੈਣ ਜਾਂਦੇ ਸੀ, ਤਾਂ ਮੈਨੂੰ ਲੱਗਦਾ ਹੁਣ ਕਿਤੇ ਵੀ ਦੂਰ ਦੁਰਾਡੇ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਹੁਣ ਆਪਣੇ ਸ਼ਹਿਰ ਦੇ ਵਿੱਚ ਹੀ ਅੱਜ ਗੁਰੂ ਆਪਟੀਕਲਸ ਦਾ ਉਦਘਾਟਨ ਹੋ ਗਿਆ। ਤੇ ਇਸ ਕਰਕੇ ਮੈਂ ਸਮਝਦਾ ਕਿ ਤੁਸੀਂ ਸਾਰੇ faridkot ਦੇ ਵਾਸੀ ਇਸ ਐਨਕਾਂ ਦੀ ਦੁਕਾਨ ਦਾ ਫਾਇਦਾ ਉਠਾਓ, ਇੱਥੇ ਆਓ, ਅੱਖਾਂ ਦੀ ਜਾਂਚ ਕਰਾਓ। ਇਹਨਾਂ ਨੇ ਮੈਂ ਦੇਖਿਆ ਹੁਣ ਬੜੀ ਉੱਚ ਕੋਟੀ ਦੇ ਐਟੋ ਰਿਫਰੈਕਟਰ, ਜਿਹੜੀਆਂ ਅੱਖਾਂ ਦੇ ਜਾਂਚ ਕਰਨ ਦੀਆਂ, ਨੰਬਰ ਦੇਣ ਦੀਆਂ ਮਸ਼ੀਨਾਂ ਹਨ, ਉਹ ਲਗਾਈਆਂ ਹਨ। ਤਾਂ ਆਪਾਂ ਨੂੰ ਫਾਇਦਾ ਉਠਾਉਣਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਵੀ ਫੈਸਿਲਿਟੀ ਸ਼ਹਿਰ ਦੇ ਵਿੱਚ ਆਉਂਦੀ ਹੈ, ਆਪਾਂ ਨੂੰ ਫਾਇਦਾ ਉਠਾਉਣਾ ਚਾਹੀਦਾ। ਅਤੇ ਮੈਂ ਇਹਨਾਂ ਦੇ ਜਿਹੜੇ ਓਨਰਜ਼ ਨੇ ਆਪਣਾ ਸ਼ਰਮਾ ਜੀ, ਉਹਨਾਂ ਦਾ ਮੋਂਟੂ ਸ਼ਰਮਾ ਜੀ ਦੇ ਬੇਟੇ ਨੇ ਖੋਲ੍ਹਿਆ ਹੈਗਾ ਹੈ। ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਤੁਸੀਂ ਸਾਡੇ ਫਰੀਦਕੋਟੀਆਂ ਦਾ ਧਿਆਨ ਰੱਖਿਆ ਹੈ, ਉਹਨਾਂ ਦਾ ਜ਼ਰੂਰਤ ਨੂੰ ਸਮਝਦੇ ਹੋਏ ਇੰਨਾ ਉੱਚ ਕੋਟੀ ਦਾ ਇਹ ਗੁਰੂ ਆਪਟੀਕਲ ਖੁੱਲ੍ਹਿਆ। ਮੈਂ ਮੁਬਾਰਕਬਾਦ ਵੀ ਦਿੰਦਾ ਹਾਂ ਤੇ ਬੇਟੇ ਨੂੰ ਭਵਿੱਖ ਵਿੱਚ ਕਾਮਨਾ ਕਰਦਾ ਹਾਂ ਕਿ ਇਹਦਾ ਇਹ ਵਪਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਦੇਖੋ, ਫੈਸ਼ਨ ਦੇ ਨਾਲੋਂ ਮੈਂ ਸਮਝਦਾ ਜ਼ਰੂਰਤ ਵੀ ਹੈ, ਕਿਉਂਕਿ ਸਾਡੇ ਐਟਮੋਸਫੀਅਰ 'ਚ ਪੋਲਿਊਸ਼ਨ ਦਾ ਲੈਵਲ ਬਹੁਤ ਜ਼ਿਆਦਾ ਹੈ, ਮਿੱਟੀ ਘੱਟਾ ਬਹੁਤ ਜ਼ਿਆਦਾ ਹੈ। ਟੂ ਵੀਲਰ ਦਾ ਸਾਡੇ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ, ਜ਼ਿਆਦਾ ਜਿਹੜੀ ਜਨਤਾ ਹੈਗਾ ਮੀਡੀਅਮ ਪਾਪੂਲੇਸ਼ਨ ਹੋਣ ਕਰਕੇ ਸਾਰੇ ਟੂ ਵੀਲਰ ਚਲਾਉਂਦੇ ਹਨ। ਤਾਂ ਟੂ ਵੀਲਰ ਜਦੋਂ ਅਸੀਂ ਚਲਾਉਂਦੇ ਹਾਂ ਤਾਂ ਸਾਡੇ ਗੋਗਲਸ ਲੱਗੀਆਂ ਹੋਣੀਆਂ ਚਾਹੀਦੀਆਂ ਹਨ, ਤਾਂ ਜੋ ਮਿੱਟੀ ਘੱਟਾ ਹੈ ਜਾਂ ਕੋਈ ਫੋਰਨ ਪਾਰਟੀਕਲ ਹੈ ਜਾਂ ਕੋਈ ਮੱਛਰ ਵਗੈਰਾ ਹੈ, ਅੱਜ ਕੱਲ੍ਹ ਬਾਰਿਸ਼ ਦੇ ਦਿਨਾਂ ਵਿੱਚ ਜ਼ਹਿਰੀਲੇ ਮੱਛਰ ਹੋ ਜਾਂਦੇ ਹਨ, ਤਾਂ ਉਹਨਾਂ ਤੋਂ ਸਾਡਾ ਬਚਾਅ ਹੋ ਸਕੇ। ਕਿਉਂਕਿ ਸਾਡੀ ਰੂਟੀਨ ਦੀ ਓਪੀਡੀ ਵਿੱਚ ਵੀ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਆਉਂਦੇ ਹਨ ਜਿਹੜੇ ਕਿ ਅੱਖਾਂ ਦੇ ਵਿੱਚ ਕੁਛ ਨਾ ਕੁਛ ਟੂ ਵੀਲਰ ਚਲਾਉਂਦੇ ਹੋਏ ਪੈ ਜਾਂਦਾ ਹੈ, ਤਾਂ ਇਹਨਾਂ ਸਾਰਿਆਂ ਤੋਂ ਬਚਾਅ ਹੋ ਜਾਂਦਾ। ਤੇ ਸੈਕਿੰਡ ਇਹ ਹੈ ਕਿ ਜਿਹੜੀਆਂ ਅਲਟਰਾ ਵਾਇਲਟ ਰੇਜ਼ ਹੈ ਸੂਰਜ ਦੀਆਂ, ਉਹਨਾਂ ਦੀ ਕਿਰਨਾਂ ਤੋਂ ਵੀ ਜਿਹੜੀ ਅੱਖਾਂ ਨੂੰ ਦੁਸ਼ਪ੍ਰਭਾਵ ਹੁੰਦੇ ਹਨ, ਉਹਨਾਂ ਤੋਂ ਵੀ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ।
ਆਪਾਂ ਗੁਰੂ ਆਪਟੀਕਲਸ ਨਾਮ ਤੋਂ ਜੁਬਲੀ ਸਿਨੇਮਾ ਚੌਂਕ ਆਪੋਜ਼ਿਟ ਕੈਨਰਾ ਬੈਂਕ ਦੇ ਸਾਹਮਣੇ ਖੋਲ੍ਹਿਆ ਬਿਲਕੁਲ ਹੀ, ਤੇ ਇੱਥੇ ਹਰੇਕ ਬ੍ਰਾਂਡ ਜਿਵੇਂ ਕਿ ਰੇਬਨ, ਗੁੱਚੀ, ਪਰਾਡਾ ਔਨ ਆਰਡਰ ਸਾਰੀ ਗੋਗਲਸ ਮਿਲਣਗੀਆਂ, ਅਵੇਲੇਬਲ ਕੀਤੀਆਂ ਜਾਣਗੀਆਂ। ਜਿਵੇਂ ਕਿ ਅੱਗੇ ਸਾਰਿਆਂ ਨੂੰ ਆਪਣੇ ਸ਼ਹਿਰ ਤੋਂ ਬਾਹਰ ਦੂਰ ਜਾਣਾ ਪੈਂਦਾ ਸੀ, ਆਪਣੇ ਸ਼ਹਿਰ 'ਚ ਅਵੇਲੇਬਲ ਨਹੀਂ ਸੀਗੀਆਂ। ਫਿਰ ਇਸ ਤੋਂ ਇਲਾਵਾ ਜਿਹੜੀਆਂ ਆਪਾਂ ਸਨਗਲਾਸਿਸ ਹੋ ਗਏ, ਜਿਹੜੇ ਮਤਲਬ ਯੂਵੀ ਪ੍ਰੋਟੈਕਟਿਡ ਰੇਜ਼ ਥੱਲੇ ਲਿਆਂਦੇ ਆ, ਜਿਹਦੇ ਨਾਲ ਆਪਣਾ ਜੋ ਸੂਰਜ ਦੀਆਂ ਕਿਰਨਾਂ ਅੱਖਾਂ ਨੂੰ ਖਰਾਬ ਕਰਦੀਆਂ, ਉਹ ਸ- ਆਪਣਾ ਪ੍ਰੋਟੈਕਟ ਕਰਦੇ ਆ। ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਸਪੈਕਟੀਕਲਸ ਲਿਆਂਦੇ ਆ, ਆਈ ਆਈਜ਼ ਫਰੇਮ ਕਹਿ ਲੈਂਦੇ ਆ ਜਿਨ੍ਹਾਂ ਨੂੰ, ਉਹ ਆਪਾਂ ਯੂਵੀ ਪ੍ਰੋਟੈਕਟਿਡ ਗਲਾਸਿਸ ਆ ਉਹਨਾਂ ਲਈ, ਬਲੂ ਕੱਟ ਗਲਾਸਿਸ ਆ, ਜਿਹੜੇ ਆਪਣੇ ਆਈਜ਼ ਦੀ ਬਹੁਤ ਵਧੀਆ ਕੇਅਰ ਕਰਦੇ ਆ। ਰੇਟਾਂ ਦਾ ਵੀ ਫਰਕ? ਹਾਂਜੀ, ਬਹੁਤ ਵਧੀਆ ਕੁਆਲਿਟੀ 'ਚ ਆਪਾਂ ਲਿਆਂਦੇ ਜੀ, ਤੇ ਜੋ ਰੇਟਸ ਆ ਉਹਨਾਂ ਨਾਲੋਂ ਬਹੁਤ ਘੱਟ ਨੇ। ਤੇ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਉਹਨਾਂ 'ਚ ਆਪਾਂ ਕਿਤੇ ਵੀ ਕੰਪਰੋਮਾਈਜ਼ ਨਹੀਂ ਕੀਤਾਗਾ, ਮਤਲਬ ਖ- ਵਧੀਆ ਕੁਆਲਿਟੀ ਦੀ ਫਰੇਮਸ ਲਿਆਂਦੇ ਜੀ।